ਆਪਣੇ ਕੋਲ ਸੱਤ ਅੱਠ ਟਰੈਕਟਰ ਹੋਰ ਹੈ ਜੀ।
ਹੂੰ।
ਇਹ ਵੈਸੇ ਮੇਲਿਆਂ ਖਾਤਰ ਸ਼ੌਂਕ ਲਈ ਖੜ- ਤਿਆਰ ਕਰਾਇਆ ਪਾਪਾ ਨੇ।
ਤਾਂ ਵਾਕਈ ਇਸ ਵੇਲੇ ਸ਼ੌਕ ਦਾ ਕੋਈ ਮੁੱਲ ਨਹੀਂ, ਉਨੇ ਪੈਸੇ ਟਰੈਕਟਰ ਦੇ ਉੱਪਰ ਲਾਤੇ ਜਿੰਨੇ ਦਾ ਟਰੈਕਟਰ। ਇਹ ਜਿਹੜੇ ਟਾਇਰ ਪਵਾਏ ਹੋਏ ਤੁਸੀਂ ਐਡੇ ਵੱਡੇ ਵੱਡੇ, ਇਹਨਾਂ ਦੀ ਕੀਮਤ ਕੀ ਹੈ?
ਵੀਰੇ ਇਹਨਾਂ ਦੀ ਸਾਢੇ ਚਾਰ ਲੱਖ ਦੇ ਆਸ-ਪਾਸ ਕੀਮਤ ਹੈ ਜੀ ਸਰ।
ਹੋਰ ਇਹ ਤਾਮ ਝਾਮ ਬਹੁਤ ਕੁਝ ਲੱਗਿਆ ਹੋਇਆ।
ਵੀਰੇ ਤਿੰਨ ਕੁ ਲੱਖ ਦੇ ਏੜੇ ਗੇੜੇ ਲੱਗੇ ਹੋਏ, ਸਾਢੇ ਤਿੰਨ ਤਿੰਨ ਲੱਖ ਦੇ ਏੜੇ ਗੇੜੇ ਜੀ।
ਪੰਜਾਹ ਸੱਠ ਹਜ਼ਾਰ ਲੋਕ ਇੱਥੇ ਫੋਟੋਆਂ ਖਿੱਚਣ।
ਖਿਚਾ ਗਏ, ਹਾਂਜੀ, ਇਹ ਬੱਦੇ ਖਿਚਾ ਗਏ ਹੋਣੇ ਜੀ। ਵੈਸੇ ਪੰਜਾਹ ਸੱਠ ਹਜ਼ਾਰ ਤਾਂ ਪੱਕੇ ਆ ਡੇਲੀ। ਅੱਜ ਮੀਂਹ ਕਰਕੇ ਹੈ ਵੈਸੇ, ਅੱਗੇ ਤਾਂ ਨਹੀਂ, ਉਰੇ ਪੱਕੇ ਮੇਲਾ ਲੱਗੇ ਹੀ ਰਹਿੰਦਾ ਵੀਰੇ।
ਬਾਜੀ ਟਰੈਕਟਰਾਂ ਦਾ ਹੀ ਸ਼ੌਂਕ ਹੈ ਸਾਡੇ ਪਾਸ, ਚਾਰ ਪੰਜ ਟਰੈਕਟਰ ਇਦਾਂ ਦੀ, ਉਹ ਖੜਾ ਜੀ ਇੱਕ, ਦੋ ਅੰਦਰ ਖੜੇ।
ਬੈਕ ਸਾਈਡ।
ਬਸ ਸ਼ੌਂਕ ਹੈ ਜੀ ਆਪਣਾ ਟਰੈਕਟਰਾਂ ਦਾ, ਕੋਈ ਨਸ਼ਾ ਪੱਤਾ ਕੋਈ ਨਹੀਂ ਸਾਨੂੰ, ਆਪਣਾ ਸ਼ੌਂਕ ਹੈ, ਖੇਤੀ ਕਰੀ ਦੀ, ਮਿਹਨਤ ਕਰਕੇ ਬਣਾਏ ਵੇ ਆ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬੀ ਆਪਣੇ ਸ਼ੌਕ ਤੇ ਆਪਣੇ ਕੰਮਾਂ ਦੇ ਲਈ ਚਰਚਾ 'ਚ ਰਹਿੰਦੇ ਨੇ। ਸ਼ਹੀਦੀ ਜੋੜ ਮੇਲੇ ਤੇ ਇੱਕ ਟਰੈਕਟਰ ਹੈ ਜੋ ਇਸ ਵੇਲੇ ਖੂਬ ਚਰਚਾ 'ਚ ਹੈ ਤੇ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਵਾਇਰਲ ਹੈ। ਤਾਂ ਤਸਵੀਰਾਂ ਅਮਨ ਨੇ ਤਸਵੀਰ ਦਿਖਾ ਦਿਓ ਕਿ ਕਿਸ ਤਰ੍ਹਾਂ ਸ਼ੌਕ ਦਾ ਕੋਈ ਕਹਿੰਦੇ ਮੁੱਲ ਨਹੀਂ ਹੁੰਦਾ। ਤਾਂ ਵਾਕਈ ਇਸ ਵੇਲੇ ਸ਼ੌਕ ਦਾ ਕੋਈ ਮੁੱਲ ਨਹੀਂ, ਉਨੇ ਪੈਸੇ ਟਰੈਕਟਰ ਦੇ ਉੱਪਰ ਲਾਤੇ ਜਿੰਨੇ ਦਾ ਟਰੈਕਟਰ। ਤਾਂ ਜਿਹਦਾ ਟਰੈਕਟਰ ਛੋਟਾ ਵੀਰ ਨਾਲ ਹੈ। ਭਾਜੀ, ਪਹਿਲਾਂ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਧੰਨਵਾਦ ਵੀਰੇ।
ਭਾਜੀ, ਜਹਾਜ਼ ਹੀ ਬਣਾਤਾ।
ਬਸ ਵੀਰੇ ਸ਼ੌਂਕ ਦਾ ਜੀ,
ਹਾਂ।
ਬਸ ਸ਼ੌਂਕ ਹੈ ਵੀਰੇ ਆਪਾਂ ਨੂੰ, ਟਰੈਕਟਰਾਂ ਦੀ ਸ਼ੌਂਕ ਹੈ ਜੀ। ਆਪਣੇ ਕੋਲ ਸੱਤ ਅੱਠ ਟਰੈਕਟਰ ਹੋਰ ਹੈ ਜੀ।
ਹੂੰ।
ਇਹ ਵੈਸੇ ਮੇਲਿਆਂ ਖਾਤਰ ਸ਼ੌਂਕ ਲਈ ਖੜ- ਤਿਆਰ ਕਰਾਇਆ ਪਾਪਾ ਨੇ।
ਅੱਛਾ, ਕਦ ਤੋਂ ਇਹ ਸ਼ੌਕ ਪਿਆ ਤੁਹਾਨੂੰ?
ਵੀਰੇ ਆਪਾਂ ਨੂੰ ਬਚਪਨ ਤੋਂ ਹੀ ਸ਼ੌਂਕ ਹੈ ਟਰੈਕਟਰਾਂ ਦਾ ਜੀ, ਬਚਪਨ ਤੋਂ ਹੀ ਸ਼ੌਂਕ ਆਪਾਂ ਨੂੰ ਟਰੈਕਟਰਾਂ ਦਾ।
ਹੂੰ ਹੂੰ
ਅਤੇ ਆਪਾਂ ਹਜੇ ਇੱਕ ਟਰੈਕਟਰ ਹੋਰ ਤਿਆਰ ਕਰਵਾਉਣਾ, ਇਹ ਤੋਂ ਬਾਅਦ ਆਉਣ ਵਾਲੇ ਮੇਲੇ 'ਤੇ ਤੁਹਾਨੂੰ ਦਿਖਾਵਾਂਗੇ।
ਹੂੰ। ਅੱਛਾ, ਇਹ ਜਿਹੜੇ ਟਾਇਰ ਪਵਾਏ ਹੋਏ ਤੁਸੀਂ ਐਡੇ ਵੱਡੇ ਵੱਡੇ, ਇਹਨਾਂ ਦੀ ਕੀਮਤ ਕੀ ਹੈ?
ਵੀਰੇ ਇਹਨਾਂ ਦੀ ਸਾਢੇ ਚਾਰ ਲੱਖ ਦੇ ਆਸ-ਪਾਸ ਕੀਮਤ ਹੈ ਜੀ ਸਰ, ਚਾਰਾਂ ਦੀ।
ਚਾਰਾਂ ਦੀ?
ਹਾਂਜੀ ਵੀਰ ਜੀ, ਚਾਰੇ ਟਾਇਰਾਂ ਦੀ ਸਾਢੇ ਚਾਰ ਲੱਖ ਜੀ।
ਚਾਰ ਟਾਇਰ। ਅੱਛਾ, ਤਾਂ ਹੋਰ ਇਹ ਤਾਮ ਝਾਮ ਬਹੁਤ ਕੁਝ ਲੱਗਿਆ ਹੋਇਆ।
ਵੀਰੇ ਤਿੰਨ ਕੁ ਲੱਖ ਦੇ ਏੜੇ ਗੇੜੇ ਲੱਗੇ ਹੋਏ, ਸਾਢੇ ਤਿੰਨ ਤਿੰਨ ਲੱਖ ਦੇ ਏੜੇ ਗੇੜੇ ਜੀ।
ਹੂੰ।
ਕਦੀ ਮੈਂ ਨੋਟ ਹੀ ਨਹੀਂ ਕਰਿਆ ਆਪਾਂ ਨੇ।
ਮਤਲਬ ਸੱਤ ਅੱਠ ਲੱਖ ਟਰੈਕਟਰ ਦੇ ਉੱਪਰ ਲੱਗ ਗਿਆ।
ਉੱਪਰ ਲੱਗਿਆ ਬਈ, ਹਾਂਜੀ, ਵਾਧੇ ਲੱਗੇ ਹੋਏ।
ਟਰੈਕਟਰ ਕਿੰਨੇ ਦਾ ਹੈ?
ਟਰੈਕਟਰ ਸਾਢੇ ਅੱਠ ਲੱਖ ਦਾ ਨਵੇਂ ਟਰੈਕਟਰ ਹੈ ਜੀ।
ਜਿੰਨੇ ਦਾ ਟਰੈਕਟਰ ਉਹ ਤੋਂ ਵੱਧ ਤੁਸੀਂ ਉੱਪਰ ਲਾਤਾ।
ਉਹਨੇ ਉੱਪਰ ਲਾ ਦੇ, ਹਾਂਜੀ ਵੀਰੇ, ਸ਼ੌਂਕ ਹੈ ਜੀ ਬਸ।
ਅੱਛਾ ਅੱਛਾ, ਇਹ ਜਿਹੜੇ ਟਾਇਰ ਆ, ਇਹ ਆਈਡੀਆ ਕਿੱਥੋਂ ਆਇਆ ਵੀ ਇਹੀ ਇਸ ਤਰ੍ਹਾਂ ਦੇ ਪਾਉਣੇ ਚਾਹੀਦੇ ਨੇ?
ਹਾਂਜੀ ਹਾਂ ਵੀਰ ਜੀ। ਬਸ ਵੀਰੇ ਇੱਦਾਂ ਹੀ ਆਪਾਂ ਟਾਇਰ ਟਾਇਰਾਂ ਵਾਲੇ ਕੋਲ ਗਏ ਤੇ ਉਹਨਾਂ ਨੇ ਆਈਡੀਆ ਦੇ ਦਿੱਤਾ ਵੀ ਤੁਸੀਂ ਆਹ ਪਾਓ, ਨਵੀਂ ਚੀਜ਼ ਆਈ ਕਹਿੰਦਾ ਮਾਰਕੀਟ 'ਚ।
ਹੂੰ
ਵੈਸੇ ਇਹ ਨਵੀਂ ਆਈ ਹੋਣੀ, ਮਤਲਬ ਇਹ ਮੈਂ ਪੂਰੇ ਮੇਲੇ 'ਚ ਸ਼ਾਇਦ ਆਪਣੇ ਟਰੈਕਟਰ ਨੂੰ ਹੀ ਪਏ ਵੇਂ, ਹੋਰ ਕਿਸੇ ਟਰੈਕਟਰ ਨੂੰ ਨਹੀਂ ਪਏ ਵੇਂ ਵੀਰੇ।
ਹੂੰ। ਹਾਂ, ਤੁਹਾਡਾ ਟਰੈਕਟਰ ਸੋਸ਼ਲ ਮੀਡੀਆ ਤੇ ਵਾਇਰਲ ਬਹੁਤ ਹੈ।
ਹਾਂਜੀ ਵੀਰ ਜੀ, ਉਰੇ ਘੱਟੋ ਘੱਟ ਮੈਂ ਕਹਿੰਦਾ ਚਾਰ ਪੰਜ ਦਿਨ 'ਚ ਪੰਜਾਹ ਸੱਠ ਹਜ਼ਾਰ ਫੋਟੋ ਖਿੱਚੋਗੀ ਹੋਣੀ।
ਅੱਛਾ।
ਜਿਹੜਾ ਵੀ ਆਉਂਦਾ ਤੇ ਫੋਟੋ ਖਿਚਾ ਕੇ ਪੱਕੀ ਜਾਂਦਾ।
ਹੂੰ
ਆਪਾਂ ਟਰੈਕਟਰ ਦੇ ਨਾਮ ਤੇ ਮਸ਼ਹੂਰ ਹੋ ਗਏ ਇੱਥੇ, ਮਤਲਬ ਵੀ ਆਪਾਂ ਨੂੰ ਬੜੇ ਟਾਇ- ਟਾਇਰਾਂ ਵਾਲੇ ਟਰੈਕਟਰ ਤੇ ਜਾਣਾ ਆਪਾਂ ਨੇ ਲੰਗਰ ਤੇ, ਨਾਲ ਲੰਗਰ ਛਕ ਕੇ ਜਾਣਾ ਜੀ।
ਹਾਂ।
ਹਾਂਜੀ ਵੀਰ ਜੀ।
ਅੱਛਾ, ਪੰਜਾਹ ਸੱਠ ਹਜ਼ਾਰ ਲੋਕ ਇੱਥੇ ਫੋਟੋਆਂ ਖਿਚਾ।
ਖਿਚਾ ਗਏ, ਹਾਂਜੀ, ਬੱਦੇ ਖਿਚਾ ਗਏ ਹੋਣੇ ਜੀ ਵੈਸੇ ਪੰਜਾਹ ਸੱਠ ਹਜ਼ਾਰ ਤਾਂ ਪੱਕੇ ਆ ਡੇਲੀ। ਅੱਜ ਮੀਂਹ ਕਰਕੇ ਹੈ ਵੈਸੇ, ਅੱਗੇ ਤਾਂ ਨਹੀਂ ਉਰੇ ਪੱਕੇ ਮੇਲਾ ਲੱਗੇ ਹੀ ਰਹਿੰਦਾ ਵੀਰੇ। ਨਾਲੇ ਲੰਗਰ ਛਕ ਕੇ ਜਾਂਦੇ ਜੀ, ਨਾਲੇ ਫੋਟੋ ਖਿਚਾ ਕੇ ਜਾਂਦੇ। ਅੱਧੇ ਤਾਂ ਫੋਟੋ ਖਿਚਾਉਣ ਲਈ ਆਉਂਦੇ, ਨਾਲੇ ਬਹਾਨੇ ਨਾਲ ਲੰਗਰ ਛਕ ਜਾਂਦੇ ਜੀ।
ਹਾਂ।
ਹਾਂਜੀ ਵੀਰ ਜੀ।
ਅੱਛਾ, ਬਾਪੂ ਨੇ ਕਿਹਾ ਨਹੀਂ ਵੀ ਆਹ ਕੀ ਕਰ ਰਹੇ ਹੋ?
ਨਹੀਂ, ਬਾਪੂ ਵੀ ਵੀਰੇ ਸ਼ੌਂਕੀ ਹੈ ਜੀ ਟਰੈਕਟਰਾਂ ਦਾ ਜੀ।
ਹਾਂ।
ਬਾਪੂ ਫਾਦਰ ਸਾਹਿਬ ਉਹ ਖੜੇ ਨੇ ਮੇਰੇ, ਉਹ ਖੜੇ ਜੀ, ਉਹ ਬੈਕ ਸਾਈਡ।
ਕਿੱਥੇ ਨੇ? ਅੱਗੇ ਨੇ?
ਹਾਂਜੀ
ਬੁਲਾ ਦੋ ਜੀ ਕਿ ਕਿਹੜੇ ਨੇ? ਤਾਂ ਬਿਲਕੁਲ ਇਹ ਪੰਜਾਬੀਆਂ ਦੇ ਮੈਨੂੰ ਲੱਗਦਾ ਆਪਣੇ ਖੂਨ 'ਚ ਹੈ ਕਿ ਸ਼ੌਕ ਹੈ, ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ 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 ਬਾਪੂ ਨੂੰ ਹੁਣ ਬਾਪੂ ਨੂੰ ਵੀ ਇਹ ਫਾਦਰ ਸਾਹਿਬ ਨੇ ਜੀ ਮੇਰੇ।
ਇਹ ਫਾਦਰ ਸਾਹਿਬ ਨੇ। ਅੱਛਾ, ਇੱਧਰ ਨੂੰ ਆ ਜਾਓਗੇ? ਉੱਪਰ ਹੀ ਆ ਜਾਓ ਅੰਕਲ, ਉੱਪਰ ਹੀ ਆ ਜਾਓ।
ਹੁਣ ਬਾਪੂ ਸਾਹਿਬ ਨੇ ਹੁਣ ਜੀ ਫੋਰ ਟਰੈਕਟਰ ਦਾ ਸ਼ੌਂਕ ਹੈ ਜੀ। ਆਉਣ ਵਾਲੇ ਮੇਲੇ 'ਚ ਤੁਹਾਨੂੰ ਫੋਰ ਟਰੈਕਟਰ ਦੇਖਣ ਨੂੰ ਮਿਲੂਗਾ, ਉਹ ਵੀ ਵੱਖਰਾ ਹੀ ਹੋਊਗਾ ਇਹ ਮੇਲੇ 'ਚ।
ਅਜੀਬੋ ਗਰੀਬ ਸ਼ੌਪ ਨੇ, ਇੰਨੇ ਦਾ ਤਾਂ ਕਹਿੰਦੇ ਟਰੈਕਟਰ ਨਹੀਂ ਜਿੰਨੇ ਉੱਪਰ ਲਾਤੇ।
ਬਸ ਜੀ, ਸ਼ੌਕ ਦਾ ਕਿਆ ਮੁੱਲ ਹੁੰਦਾ ਜੀ।
ਹਾਂ, ਸਾਢੇ ਚਾਰ ਲੱਖ ਦੇ ਟਾਇਰ ਹੀ ਪਵਾਤੇ ਇਕੱਲੇ।
ਹਾਂਜੀ ਹਾਂਜੀ ਹਾਂਜੀ, ਸਾਢੇ ਚਾਰ ਲੱਖ ਦੇ।
ਇਹ ਕਿਵੇਂ?
ਬਸ ਜੀ, ਟਰੈਕਟਰਾਂ ਦਾ ਹੀ ਸ਼ੌਂਕ ਹੈ। ਸਾਡੇ ਪਾਸ ਚਾਰ ਪੰਜ ਟਰੈਕਟਰ ਇਦਾਂ ਜੀ, ਉਹ ਖੜਾ ਜੀ ਇੱਕ, ਦੋ
ਹਾਂ
ਬੈਕ ਸਾਈਡ ਖੜੇ ਜੀ,
ਅੰਦਰ ਖੜੇ।
ਹਾਂ
ਬਾਕੀ ਉੱਪਰ ਖੜੇ ਜੀ।
ਬਸ ਸ਼ੌਕ ਹੈ ਜੀ ਆਪਣਾ, ਟਰੈਕਟਰਾਂ ਦਾ ਕੋਈ ਨਸ਼ਾ ਪੱਤਾ ਕੋਈ ਨਹੀਂ ਸਾਨੂੰ।
ਹਾਂ
ਆਪਣਾ ਸ਼ੌਂਕ ਹੈ, ਖੇਤੀ ਕਰੀ ਦੀ, ਮਿਹਨਤ ਕਰਕੇ ਬਣਾਏ ਵੇ ਆ।
ਸ਼ੌਂਕ ਟਰੈਕਟਰ ਦਾ ਜੀ।
ਹਾਂ।
ਹਾਂਜੀ।
ਅੱਛਾ, ਮਤਲਬ ਇਹੀ ਨਸ਼ਾ ਹੈ ਵੀ ਆਪਣੇ ਸੰਦ ਸਵਾਰ ਕੇ ਰੱਖਣਾ।
ਬਸ ਜੀ ਬਸ, ਹਾਂ ਜੀ।
ਹਾਂਜੀ, ਆਹੀ ਨਸ਼ਾ ਜੀ। ਅੱਜ ਥੋੜਾ ਮੀਂਹ ਕਰਕੇ ਇਹ ਜੇ ਲਿਬੜ ਗਿਆ ਜੀ, ਇਹ ਤਾਂ ਕੱਲ ਬਹੁਤ ਸੋਹਣਾ ਖੜਾਇਆ ਵਾ ਜੀ, ਐਨ ਤਿਆਰ ਕਰਕੇ ਆਪਾਂ ਨੇ।
ਹਾਂ।
ਅੱਜ ਮੀਂਹ ਕਰਕੇ ਹੋ ਗਿਆ ਥੋੜਾ ਜਿਹਾ ਜੀ ਹਲਚਲ ਇਹਦੇ ਕਰਕੇ।
ਅੱਛਾ, ਡੈਕ ਡੁੱਕ ਪੂਰਾ ਵੱਜ ਰਿਹਾ ਹੈ ਪੂਰਾ ਜੀ, ਇਹ ਨਾ ਵਜਾਇਓ, ਥੋੜੀ ਦਿੱਕਤ ਰਹਿੰਦੀ ਆ ਵੀਡੀਓ ਦੇ ਵਿੱਚ।
ਪੂਰਾ ਜੀ ਪੂਰਾ ਸੁਣਾ ਦਿੰਦੇ ਜੀ ਵਜਾ ਕੇ ਜੀ। ਹਾਂਜੀ ਹਾਂ। ਹਾਂਜੀ, ਕੋਈ ਨਾ ਜੀ, ਕੋਈ ਨਾ।
ਪਰ ਇਹ ਹਰ ਇੱਕ ਚੀਜ਼ ਆ ਸਲੈਂਸਰ ਸਪੈਸ਼ਲ ਹੈ।
ਹਾਂਜੀ, ਸਪੈਸ਼ਲ, ਹਾਂਜੀ, ਸਲੈਂਸਰ ਸਪੈਸ਼ਲ ਬਣਾਇਆ ਜੀ ਇਹ ਜੀ।
ਹਾਂ, ਕਿਹੜੀ ਕਿਹੜੀ ਚੀਜ਼ ਹੈ?
ਹਾਂਜੀ, ਸਾਢੇ ਨੌ ਹਜ਼ਾਰ ਲਾਈਟਾਂ ਵਗੈਰਾ ਸਾਰੇ ਵੀਰੇ ਸਪੈਸ਼ਲ ਹੀ ਪਿਆ ਜੀ।
ਕੋਈ ਲਾਈਟਾਂ ਲੂਈਟਾਂ ਜਾਂ ਹੋਰ?
ਲਾਈਟਾਂ ਹੋ ਗਈਆਂ ਜੀ, ਸਲੈਂਸਰ ਹੋ ਗਿਆ, ਬੰਪਰ ਹੋ ਗਿਆ ਜੀ ਮੂਹਰੇ, ਫਤਿਹ ਲਗਾ ਪਲੇਟਫਾਰਮ ਲਵਾਏ ਜੀ, ਜਿੱਦਾਂ ਡੈਕ ਹੋ ਗਿਆ, ਬਾਕੀ ਸੀਲਿੰਗ ਵਗੈਰਾ ਹੋ ਗਈ ਜੀ।
ਹੂੰ ਹਾਂ
ਇਹ ਸਾਰਾ ਸਪੈਸ਼ਲ।
ਹੂੰ
ਬਾਕੀ ਸਭ ਤੋਂ ਸਪੈਸ਼ਲ ਦਾ ਟਾਇਰ ਹੀ ਹੈ ਜੀ ਮਤਲਬ।
ਸਭ ਤੋਂ ਸਪੈਸ਼ਲ ਟਾਇਰ।
ਹਾਂਜੀ, ਪਿਛਲੇ ਸਾਲ ਵੀ ਮੇਲੇ 'ਚ ਆਏ ਤੇ ਪਿਛਲੇ ਸਾਲ ਛੋਟੇ ਟਾਇਰ ਤੇ, ਐਤਕੀ ਆਪਾਂ ਬੜੇ ਪਾਏ ਜੀ।
ਹੂੰ
ਇਹ ਪਿਛਲੇ ਸਾਲ ਵੀ ਮੋਡੀਫਿਕੇਸ਼ਨ ਕਰਾਈ ਸੀ ਟਰੈਕਟਰ ਦੀ ਆਪਾਂ ਨੇ, ਸਾਲ ਹੋ ਗਏ ਜੀ।
ਇਹਦੀ।
ਹਾਂਜੀ
ਅੱਛਾ, ਬਦਲਦੇ ਰਹਿੰਦੇ ਹੋ।
ਹਾਂ, ਬਦਲਦੇ ਰਹਿੰਦੇ ਜੀ ਹਰ ਸਾਲ। ਤੁਹਾਨੂੰ ਦੱਸਿਆ ਜੀ, ਅਗਲੇ ਸਾਲ ਹੋਰ ਮਤਲਬ ਇਹ ਟਰੈਕਟਰ 'ਚ ਵੀ ਤਬਦੀਲੀ ਆਊਗੀ ਤੇ ਇੱਕ ਹੋਰ ਟਰੈਕਟਰ ਤਿਆਰ ਕਰਾਉਣਾ ਉਹ 'ਚ ਵੀ, ਉਹ ਮਤਲਬ ਇਹ ਮੇਲੇ 'ਚ ਲਹਿਦਾ ਹੀ ਹੋਊਗਾ ਜੀ ਆਪਣਾ।
ਹਾਂ। ਅੱਛਾ, ਇਹ ਖੇਤ 'ਚ ਨਹੀਂ ਲੈ ਕੇ ਜਾਂਦੇ ਇਹਨੂੰ?
ਖੇਤ 'ਚ ਵੀਰੇ ਪਹਿਲਾਂ ਲੈ ਹੁਣ ਨਹੀਂ ਲੈ ਕੇ ਜਾਂਦੇ ਹੁੰਦਾ, ਸ਼ੌਂਕ ਨੂੰ ਸਿਰਫ ਮੇਲਿਆਂ ਖਾਤਰ ਹੈ ਜੀ। ਕਿਉਂਕਿ ਆਪਣੇ ਭਾਜੀ ਅੱਠ ਸੌ ਪੰਜਾਹ ਟਰੈਕਟਰ ਹੋਰ ਹੈ ਜੀ, ਪੰਜ ਟਰੈਕਟਰ, ਛੇ ਟਰੈਕਟਰਾਂ ਟੋਟਲ, ਪੰਜ ਅੱਠ ਸੌ ਪਚਵੰਜਾ ਹੈ ਜੀ।
ਹੂੰ ਹੂੰ
ਇਹ ਮਤਲਬ ਇਹ ਸ਼ੌਂਕ ਨੂੰ ਹੀ ਰੱਖਿਆ ਵਾ ਆਪਾਂ ਨੇ ਬਸ ਇੱਦਾਂ ਹੀ ਘੁੰਮਣ ਨੂੰ ਮੇਲਿਆਂ ਖਾਤਰ ਜੀ।
ਇਹ ਅੱਛਾ, ਤਾਂ ਬਿਲਕੁਲ ਇਹ ਨਾ ਇਸ ਵੇਲੇ ਅਸੀਂ ਫਤਿਹਗੜ੍ਹ ਮੌਜੂਦ ਹਾਂ, ਤਾਂ ਇਸ ਵੇਲੇ ਟਰੈਕਟਰ ਖਿੱਚ ਦਾ ਕੇਂਦਰ ਹੈ।
ਹਾਂਜੀ ਹਾਂਜੀ।
ਤਾਂ ਇਹ ਪਿਓ ਪੁੱਤ ਨੇ, ਕਹਿੰਦੇ ਨਸ਼ਾ ਪੱਤਾ ਨਹੀਂ, ਕਿਰਤ ਕਰਕੇ ਕਮਾਏ ਹੋਏ ਟਰੈਕਟਰ ਨੇ, ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਵਾਕਈ ਕਹਿੰਦੇ ਸ਼ੌਕ ਦਾ ਕੋਈ ਮੁੱਲ ਨਹੀਂ, ਤਾਂ ਸ਼ੌਕ ਦੇ ਪਿੱਛੇ ਜਿੰਨੇ ਦਾ ਟਰੈਕਟਰ ਉਸ ਤੋਂ ਵੱਧ ਦੇ ਉੱਪਰ ਲੱਗ ਗਏ। ਸਾਢੇ ਚਾਰ ਲੱਖ ਦੇ ਇਕੱਲੇ ਟਾਇਰ ਟਾਇਰ ਨੇ, ਤਾਂ ਪੂਰਾ ਟਰੈਕਟਰ ਤਿਆਰ ਕਰਨ ਨੂੰ ਅੱਠ ਸਾਢੇ ਅੱਠ ਲੱਖ ਰੁਪਏ ਲੱਗਿਆ ਤੇ ਇੰਨੇ ਦਾ ਹੀ ਟਰੈਕਟਰ ਆ। ਤਾਂ ਵਾਕਈ ਪੰਜਾਬੀ ਸ਼ੌਕਾਂ ਲਈ ਜਾਣੇ ਜਾਂਦੇ ਨੇ, ਪੰਜਾਬੀ ਆਪਣੇ ਕੰਮਾਂ ਲਈ ਤੇ ਚਰਚਾ 'ਚ ਰਹਿਣ ਲਈ ਜਾਣੇ ਜਾਂਦੇ ਨੇ। ਕੈਮਰਾ ਪਰਸਨ ਅਮਨ ਨਾਲ ਗਗਨ ਸ਼ੁਕਲਾ, daily post Punjabi.
ਤਾਂ ਵਾਕਈ ਇਸ ਵੇਲੇ ਸ਼ੌਕ ਦਾ ਕੋਈ ਮੁੱਲ ਨਹੀਂ, ਉਨੇ ਪੈਸੇ ਟਰੈਕਟਰ ਦੇ ਉੱਪਰ ਲਾਤੇ ਜਿੰਨੇ ਦਾ ਟਰੈਕਟਰ। ਇਹ ਜਿਹੜੇ ਟਾਇਰ ਪਵਾਏ ਹੋਏ ਤੁਸੀਂ ਐਡੇ ਵੱਡੇ ਵੱਡੇ, ਇਹਨਾਂ ਦੀ ਕੀਮਤ ਕੀ ਹੈ?
ਵੀਰੇ ਇਹਨਾਂ ਦੀ ਸਾਢੇ ਚਾਰ ਲੱਖ ਦੇ ਆਸ-ਪਾਸ ਕੀਮਤ ਹੈ ਜੀ ਸਰ।
ਹੋਰ ਇਹ ਤਾਮ ਝਾਮ ਬਹੁਤ ਕੁਝ ਲੱਗਿਆ ਹੋਇਆ।
ਵੀਰੇ ਤਿੰਨ ਕੁ ਲੱਖ ਦੇ ਏੜੇ ਗੇੜੇ ਲੱਗੇ ਵੇ, ਸਾਢੇ ਤਿੰਨ ਤਿੰਨ ਲੱਖ ਦੇ ਏੜੇ ਗੇੜੇ ਜੀ।
ਪੰਜਾਹ ਸੱਠ ਹਜ਼ਾਰ ਲੋਕ ਇੱਥੇ ਫੋਟੋਆਂ ਖਿੱਚ।
ਖਿਚਾ ਗਏ, ਹਾਂਜੀ, ਬੱਦੇ ਖਿਚਾ ਗਏ ਹੋਣੇ ਜੀ ਵੈਸੇ ਪੰਜਾਹ ਸੱਠ ਹਜ਼ਾਰ ਤਾਂ ਪੱਕੇ ਆ ਡੇਲੀ। ਅੱਜ ਮੀਂਹ ਕਰਕੇ ਹੈ ਵੈਸੇ, ਅੱਗੇ ਤਾਂ ਨਹੀਂ ਉਰੇ ਪੱਕੇ ਮੇਲਾ ਲੱਗੇ ਹੀ ਰਹਿੰਦਾ ਵੀਰੇ।
ਬਾਜੀ ਟਰੈਕਟਰਾਂ ਦਾ ਹੀ ਸ਼ੌਂਕ ਹੈ ਸਾਡੇ ਪਾਸ, ਚਾਰ ਪੰਜ ਟਰੈਕਟਰ ਇਦਾਂ ਦੀ, ਉਹ ਖੜਾ ਜੀ, ਦੋ ਅੰਦਰ ਖੜੇ।
ਬੈਕ ਸਾਈਡ।
ਬਸ ਸ਼ੌਕ ਹੈ ਜੀ ਆਪਣਾ ਟਰੈਕਟਰਾਂ ਦਾ, ਕੋਈ ਨਸ਼ਾ ਪੱਤਾ ਕੋਈ ਨਹੀਂ ਸਾਨੂੰ। ਆਪਣਾ ਸ਼ੌਂਕ ਹੈ, ਖੇਤੀ ਕਰੀ ਦੀ, ਮਿਹਨਤ ਕਰਕੇ ਬਣਾਏ ਵੇ ਆ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬੀ ਆਪਣੇ ਸ਼ੌਕ ਤੇ ਆਪਣੇ ਕੰਮਾਂ ਦੇ ਲਈ ਚਰਚਾ 'ਚ ਰਹਿੰਦੇ ਨੇ। ਸ਼ਹੀਦੀ ਜੋੜ ਮੇਲ ਤੇ ਇੱਕ ਟਰੈਕਟਰ ਹੈ ਜੋ ਇਸ ਵੇਲੇ ਖੂਬ ਚਰਚਾ 'ਚ ਹੈ ਤੇ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਵਾਇਰਲ ਹੈ। ਤਾਂ ਤਸਵੀਰਾਂ ਅਮਨ ਨੇ ਤਸਵੀਰ ਦਿਖਾ ਦਿਓ ਕਿ ਕਿਸ ਤਰ੍ਹਾਂ ਸ਼ੌਕ ਦਾ ਕੋਈ ਕਹਿੰਦੇ ਮੁੱਲ ਨਹੀਂ ਹੁੰਦਾ। ਤਾਂ ਵਾਕਈ ਇਸ ਵੇਲੇ ਸ਼ੌਕ ਦਾ ਕੋਈ ਮੁੱਲ ਨਹੀਂ, ਉਨੇ ਪੈਸੇ ਟਰੈਕਟਰ ਦੇ ਉੱਪਰ ਲਾਤੇ ਜਿੰਨੇ ਦਾ ਟਰੈਕਟਰ। ਤਾਂ ਜਿਹਦਾ ਟਰੈਕਟਰ ਛੋਟਾ ਵੀਰ ਨਾਲ ਹੈ। ਭਾਜੀ, ਪਹਿਲਾਂ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਧੰਨਵਾਦ ਵੀਰੇ।
ਭਾਜੀ, ਜਹਾਜ਼ ਹੀ ਬਣਾਤਾ।
ਬਸ ਵੀਰੇ ਸ਼ੌਂਕ ਦਾ ਜੀ,
ਹਾਂ
ਬਸ ਸ਼ੌਂਕ ਹੈ ਵੀਰੇ ਆਪਾਂ ਨੂੰ ਟਰੈਕਟਰਾਂ ਦੀ ਸ਼ੌਂਕ ਹੈ ਜੀ। ਆਪਣੇ ਕੋਲ ਸੱਤ ਅੱਠ ਟਰੈਕਟਰ ਹੋਰ ਹੈ ਜੀ।
ਹੂੰ
ਇਹ ਵੈਸੇ ਮੇਲਿਆਂ ਖਾਤਰ ਸ਼ੌਂਕ ਲਈ ਖੜ ਤਿਆਰ ਕਰਾਇਆ ਵਾ ਆਪਾਂ ਨੇ।
ਅੱਛਾ, ਕਦ ਤੋਂ ਇਹ ਸ਼ੌਕ ਪਿਆ ਤੁਹਾਨੂੰ?
ਵੀਰੇ ਆਪਾਂ ਨੂੰ ਬਚਪਨ ਤੋਂ ਹੀ ਸ਼ੌਂਕ ਹੈ ਟਰੈਕਟਰਾਂ ਦਾ ਜੀ, ਬਚਪਨ ਤੋਂ ਹੀ ਸ਼ੌਂਕ ਆਪਾਂ ਨੂੰ ਟਰੈਕਟਰਾਂ ਦਾ।
ਹੂੰ ਹੂੰ
ਅਤੇ ਆਪਾਂ ਹਜੇ ਇੱਕ ਟਰੈਕਟਰ ਹੋਰ ਤਿਆਰ ਕਰਵਾਉਣਾ, ਇਹ ਤੋਂ ਬਾਅਦ ਉਹ ਆਉਣ ਵਾਲੇ ਮੇਲੇ 'ਤੇ ਤੁਹਾਨੂੰ ਦਿਖਾਵਾਂਗੇ।
ਹੂੰ ਅੱਛਾ, ਇਹ ਜਿਹੜੇ ਟਾਇਰ ਪਵਾਏ ਹੋਏ ਤੁਸੀਂ ਐਡੇ ਵੱਡੇ ਵੱਡੇ, ਇਹਨਾਂ ਦੀ ਕੀਮਤ ਕੀ ਹੈ?
ਵੀਰੇ ਇਹਨਾਂ ਦੀ ਸਾਢੇ ਚਾਰ ਲੱਖ ਦੇ ਆਸ-ਪਾਸ ਕੀਮਤ ਹੈ ਜੀ ਸਰ, ਚਾਰਾਂ ਦੀ।
ਚਾਰਾਂ ਦੀ?
ਹਾਂਜੀ ਵੀਰ ਜੀ, ਚਾਰੇ ਟਾਇਰਾਂ ਦੀ ਸਾਢੇ ਚਾਰ ਲੱਖ ਜੀ।
ਚਾਰੇ ਟਾਇਰ। ਅੱਛਾ, ਤਾਂ ਹੋਰ ਇਹ ਤਾਮ ਝਾਮ ਬਹੁਤ ਕੁਝ ਲੱਗਿਆ ਹੋਇਆ।
ਵੀਰੇ ਤਿੰਨ ਕੁ ਲੱਖ ਦੇ ਏੜੇ ਗੇੜੇ ਲੱਗੇ ਵੇ, ਸਾਢੇ ਤਿੰਨ ਤਿੰਨ ਲੱਖ ਦੇ ਏੜੇ ਗੇੜੇ ਜੀ।
ਹੂੰ
ਕਦੀ ਮੈਂ ਨੋਟ ਹੀ ਨਹੀਂ ਕਰਿਆ ਆਪਾਂ ਨੇ।
ਮਤਲਬ ਸੱਤ ਅੱਠ ਲੱਖ ਟਰੈਕਟਰ ਦੇ ਉੱਪਰ ਲੱਗ ਗਿਆ।
ਉੱਪਰ ਲੱਗਿਆ ਬਈ, ਹਾਂਜੀ, ਵੱਧੇ ਲੱਗੇ ਵੇ।
ਟਰੈਕਟਰ ਕਿੰਨੇ ਦਾ ਹੈ?
ਟਰੈਕਟਰ ਸਾਢੇ ਅੱਠ ਲੱਖ ਦਾ ਨਵੇਂ ਟਰੈਕਟਰ ਹੈ ਜੀ।
ਜਿੰਨੇ ਦਾ ਟਰੈਕਟਰ ਉਹ ਤੋਂ ਵੱਧ ਤੁਸੀਂ ਉੱਪਰ ਲਾ।
ਉਹਨੇ ਉੱਪਰ ਲਾ ਦੇ, ਹਾਂਜੀ ਵੀਰੇ ਸ਼ੌਂਕ ਹੈ ਜੀ ਬਸ।
ਅੱਛਾ ਅੱਛਾ, ਇਹ ਜਿਹੜੇ ਟਾਇਰ ਆ, ਇਹ ਆਈਡੀਆ ਕਿੱਥੋਂ ਆਇਆ ਵੀ ਇਹ ਇਸ ਤਰ੍ਹਾਂ ਦੇ ਪਾਉਣੇ ਚਾਹੀਦੇ ਨੇ?
ਹਾਂਜੀ ਹਾਂ ਵੀਰ ਜੀ। ਬਸ ਵੀਰੇ ਇੱਦਾਂ ਹੀ ਆਪਾਂ ਟਾਇਰ ਟਾਇਰਾਂ ਵਾਲੇ ਕੋਲ ਗਏ ਤੇ ਉਹਨਾਂ ਨੇ ਆਈਡੀਆ ਦੇ ਦਿੱਤਾ ਵੀ ਤੁਸੀਂ ਆਹ ਪਾਓ, ਨਵੀਂ ਚੀਜ਼ ਆਈ ਕਹਿੰਦਾ ਮਾਰਕੀਟ 'ਚ।
ਹੂੰ
ਵੈਸੇ ਇਹ ਨਵੀਂ ਆਈ ਹੋਣੀ, ਮਤਲਬ ਇਹ ਮੈਂ ਪੂਰੇ ਮੇਲੇ 'ਚ ਸ਼ਾਇਦ ਆਪਣੇ ਟਰੈਕਟਰ ਨੂੰ ਹੀ ਪਏ ਮੈਂ, ਹੋਰ ਕਿਸੇ ਟਰੈਕਟਰ ਨੂੰ ਨਹੀਂ ਪਏ ਮੈਂ ਵੀਰੇ।
ਹੂੰ ਹਾਂ, ਤੁਹਾਡਾ ਟਰੈਕਟਰ ਸੋਸ਼ਲ ਮੀਡੀਆ ਤੇ ਵਾਇਰਲ ਬਹੁਤ ਹੈ।
ਹਾਂਜੀ ਵੀਰ ਜੀ, ਉਰੇ ਘੱਟੋ ਘੱਟ ਮੈਂ ਕਹਿੰਦਾ ਚਾਰ ਪੰਜ ਦਿਨ 'ਚ ਪੰਜਾਹ ਸੱਠ ਹਜ਼ਾਰ ਫੋਟੋ ਖਿੱਚੋਗੀ ਹੋਣੀ।
ਅੱਛਾ।
ਜਿਹੜਾ ਵੀ ਆਉਂਦਾ ਤੇ ਫੋਟੋ ਖਿਚਾ ਕੇ ਪੱਕੀ ਜਾਂਦਾ।
ਹੂੰ
ਆਪਾਂ ਟਰੈਕਟਰ ਦੇ ਨਾਮ 'ਤੇ ਮਸ਼ਹੂਰ ਹੋ ਗਏ ਇੱਥੇ, ਮਤਲਬ ਵੀ ਆਪਾਂ ਨੂੰ ਬੜੇ ਟਾਇ ਟਾਇਰਾਂ ਵਾਲੇ ਟਰੈਕਟਰ 'ਤੇ ਜਾਣਾ ਆਪਾਂ ਨੇ ਲੰਗਰ 'ਤੇ, ਨਾਲ ਲੰਗਰ ਛਕ ਕੇ ਜਾਣਾ ਜੀ।
ਹਾਂ ਅੱਛਾ, ਪੰਜਾਹ ਸੱਠ ਹਜ਼ਾਰ ਲੋਕ ਇੱਥੇ ਫੋਟੋਆਂ ਖਿੱਚ।
ਹਾਂਜੀ ਵੀਰ ਜੀ। ਖਿਚਾ ਗਏ, ਹਾਂਜੀ, ਬੱਦੇ ਖਿਚਾ ਗਏ ਹੋਣੇ ਜੀ ਵੈਸੇ ਪੰਜਾਹ ਸੱਠ ਹਜ਼ਾਰ ਤਾਂ ਪੱਕੇ ਆ ਡੇਲੀ। ਅੱਜ ਮੀਂਹ ਕਰਕੇ ਹੈ ਵੈਸੇ, ਅੱਗੇ ਤਾਂ ਨਹੀਂ ਉਰੇ ਪੱਕੇ ਮੇਲਾ ਲੱਗੇ ਹੀ ਰਹਿੰਦਾ ਵੀਰੇ। ਨਾਲੇ ਲੰਗਰ ਛਕ ਕੇ ਜਾਂਦੇ ਜੀ, ਨਾਲੇ ਫੋਟੋ ਖਿਚਾ ਕੇ ਜਾਂਦੇ। ਅੱਧੇ ਤਾਂ ਫੋਟੋ ਖਿਚਾਉਣ ਲਈ ਆਉਂਦੇ, ਨਾਲੇ ਬਹਾਨੇ ਨਾਲ ਲੰਗਰ ਛਕ ਜਾਂਦੇ ਜੀ।
ਹਾਂ ਅੱਛਾ, ਬਾਪੂ ਨੇ ਕਿਹਾ ਨਹੀਂ ਵੀ ਆਹ ਕੀ ਕਰ ਰਹੇ ਹੋ?
ਹਾਂਜੀ ਵੀਰ ਜੀ। ਨਹੀਂ, ਬਾਪੂ ਵੀ ਵੀਰੇ ਸ਼ੌਂਕੀ ਹੈ ਜੀ ਟਰੈਕਟਰਾਂ ਦਾ ਜੀ।
ਹਾਂ,
ਬਾਪ ਫਾਦਰ ਸਾਹਿਬ ਉਹ ਖੜ੍ਹੇ ਨੇ ਮੇਰੇ, ਉਹ ਖੜ੍ਹੇ ਜੀ, ਉਹ ਬੈਕ ਸਾਈਡ।
ਕਿੱਥੇ ਨੇ? ਅੱਗੇ ਨੇ?
ਹਾਂਜੀ ਹਾਂ।
ਬੁਲਾ ਦੋ ਜੀ ਕਿ ਕਿਹੜੇ ਨੇ?
ਤਾਂ ਬਿਲਕੁਲ ਇਹ ਅ, ਪੰਜਾਬੀਆਂ ਦੇ ਮੈਨੂੰ ਲੱਗਦਾ ਆਪਣੇ ਖੂਨ 'ਚ ਹੈ ਕਿ ਸ਼ੌਕ ਹੈ, ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ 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 ਬਾਪੂ ਨੂੰ ਹੁਣ ਬਾਪੂ ਨੂੰ ਵੀ ਇਹ ਫਾਦਰ ਸਾਹਿਬ ਨੇ ਜੀ ਮੇਰੇ।
ਇਹ ਫਾਦਰ ਸਾਹਿਬ ਨੇ। ਅੱਛਾ, ਇੱਧਰ ਨੂੰ ਆ ਜਾਓਗੇ? ਉੱਪਰ ਹੀ ਆ ਜਾਓ ਅੰਕਲ, ਉੱਪਰ ਹੀ ਆ ਜਾਓ।
ਹੁਣ ਬਾਪੂ ਸਾਹਿਬ ਨੇ ਹੁਣ ਜੀ ਫੋਰ ਟਰੈਕਟਰ ਦਾ ਸ਼ੌਂਕ ਹੈ ਜੀ, ਆਉਣ ਵਾਲੇ ਮੇਲੇ 'ਚ ਤੁਹਾਨੂੰ ਫੋਰ ਟਰੈਕਟਰ ਦੇਖਣ ਨੂੰ ਮਿਲੂਗਾ, ਉਹ ਵੀ ਵੱਖਰਾ ਹੀ ਹੋਊਗਾ ਇਹ ਮੇਲੇ 'ਚ।
ਅਜੀਬੋ ਗਰੀਬ ਸ਼ੌਪ ਨੇ, ਇੰਨੇ ਦਾ ਤਾਂ ਕਹਿੰਦੇ ਟਰੈਕਟਰ ਨਹੀਂ ਜਿੰਨੇ ਉੱਪਰ ਲਾਤੇ।
ਬਸ ਜੀ, ਸ਼ੌਕ ਦਾ ਕਿਆ ਮੁੱਲ ਹੁੰਦਾ ਜੀ।
ਹਾਂ, ਸਾਢੇ ਚਾਰ ਲੱਖ ਦੇ ਟਾਇਰ ਹੀ ਪਵਾਤੇ ਇਕੱਲੇ।
ਹਾਂਜੀ ਹਾਂਜੀ ਹਾਂਜੀ, ਸਾਢੇ ਚਾਰ ਲੱਖ ਦੇ।
ਇਹ ਕਿਵੇਂ ਸ-
ਬਸ ਜੀ, ਟਰੈਕਟਰਾਂ ਦਾ ਹੀ ਸ਼ੌਂਕ ਹੈ ਸਾਡੇ ਪਾਸ, ਚਾਰ ਪੰਜ ਟਰੈਕਟਰ ਇਦਾਂ ਜੀ, ਉਹ ਖੜਾ ਜੀ ਇੱਕ, ਦੋ
ਹਾਂ
ਬੈਕ ਸਾਈਡ ਖੜੇ
ਅੰਦਰ ਖੜੇ।
ਹਾਂ
ਬਸ ਸ਼ੌਕ ਹੈ ਜੀ ਆਪਣਾ, ਟਰੈਕਟਰਾਂ ਦਾ ਕੋਈ ਨਸ਼ਾ ਪੱਤਾ ਕੋਈ ਨਹੀਂ ਸਾਨੂੰ।
ਹਾਂ
ਸ਼ੌਂਕ।
ਆਪਣਾ ਸ਼ੌਂਕ ਹੈ, ਖੇਤੀ ਕਰੀ ਦੀ, ਮਿਹਨਤ ਕਰਕੇ ਬਣਾਏ ਵੇ ਆ।
ਹਾਂ।
ਹਾਂਜੀ।
ਅੱਛਾ, ਮਤਲਬ ਇਹੀ ਨਸ਼ਾ ਹੈ ਵੀ ਆਪਣੇ ਸੰਦ ਸਵਾਰ ਕੇ ਰੱਖਣ।
ਬਸ ਜੀ ਬਸ, ਹਾਂ ਜੀ।
ਹਾਂਜੀ, ਆਹੀ ਨਸ਼ਾ ਜੀ। ਅੱਜ ਥੋੜਾ ਮੀਂਹ ਕਰਕੇ ਇਹ ਜੇ ਲਿਬੜ ਗਿਆ ਜੀ, ਇਹ ਤਾਂ ਕੱਲ ਬਹੁਤ ਸੋਹਣਾ ਖੜਾਇਆ ਵਾ ਜੀ, ਐਨ ਤਿਆਰ ਕਰਕੇ ਆਪਾਂ ਨੇ।
ਹਾਂ।
ਅੱਜ ਮੀਂਹ ਕਰਕੇ ਹੋ ਗਿਆ ਥੋੜਾ ਜਿਹਾ ਜੀ ਹਲਚਲ ਇਹਦੇ ਕਰਕੇ ਹੋ ਗਿਆ।
ਅੱਛਾ, ਡੈਕ ਡੁੱਕ ਪੂਰਾ ਵੱਜ ਰਿਹਾ ਹੈ? ਪੂਰਾ ਜੀ।
ਪੂਰਾ ਜੀ ਪੂਰਾ ਸੁਣਾ ਦਿੰਦੇ ਜੀ ਵਜਾ ਕੇ ਜੀ।
ਇਹ ਨਾ ਵਜਾਇਓ, ਥੋੜੀ ਦਿੱਕਤ ਰਹਿੰਦੀ ਆ ਵੀਡੀਓ ਦੇ ਵਿੱਚ।
ਹਾਂਜੀ ਹਾਂ ਹਾਂਜੀ, ਕੋਈ ਨਹੀਂ ਕੋਈ ਨਹੀਂ।
ਪਰ ਇਹ ਹਰ ਇੱਕ ਚੀਜ਼ ਆ ਸਲੈਂਸਰ ਸਪੈਸ਼ਲ ਹੈ।
ਹਾਂਜੀ, ਸਪੈਸ਼ਲ, ਹਾਂਜੀ, ਸਲੈਂਸਰ ਸਪੈਸ਼ਲ ਬਣਾਇਆ ਜੀ ਇਹ ਜੀ।
ਹਾਂ, ਕਿਹੜੀ ਕਿਹੜੀ ਚੀਜ਼ ਹੈ?
ਹਾਂਜੀ, ਸਾਢੇ ਨੌ ਹਜ਼ਾਰ ਦਾ ਲਾਈਟਾਂ ਵਗੈਰਾ ਸਾਰੇ ਵੀਰੇ ਸਪੈਸ਼ਲ ਹੀ ਪਿਆ ਵਾ ਜੀ।
ਕੋਈ ਲਾਈਟਾਂ ਲੂਈਟਾਂ ਜਾਂ ਹੋਰ?